ਡਾਕਟਰ ਰਵਜੋਤ ਅਤੇ ਮੋਹਿੰਦਰ ਭਗਤ ਨੇ ਬਲਟਨ ਪਾਰਕ ਦਾ ਜਾਇਜ਼ਾ ਲਿਆ ਤੇ ਇਸੇ ਦੌਰਾਨ ਉਹਨਾਂ ਦੇ ਨਾਲ ਐਮਪੀ ਹਰਭਜਨ ਸਿੰਘ ਵੀ ਮੌਜੂਦ ਰਹੇ ਨੇ।
ਸੀਐਮ ਸਾਹਿਬ ਤੇ ਅਰਵਿੰਦ ਜੀ ਦੀ ਇਹੀ ਸੀਗੀ ਸੋਚ ਕਿ ਅਸੀਂ ਖੇਡ ਮੈਦਾਨਾਂ ਨੂੰ ਆਪਾਂ, ਸਟੇਡੀਅਮਸ ਨੂੰ ਅਸੀਂ ਆਪਾਂ ਇਹਨਾਂ ਨੂੰ ਇੰਪੋਰਟੈਂਸ ਦੇ ਕੇ, ਜੋ ਪੰਜਾਬ 'ਚ ਜਿਸ ਤਰ੍ਹਾਂ ਨਸ਼ਾ ਚੱਲ ਰਿਹਾ, ਉਹਨਾਂ ਨੂੰ ਬੱਚਿਆਂ ਨੂੰ ਉਧਰੋਂ ਮੋੜ ਕੇ ਅਸੀਂ ਆਪਾਂ ਖੇਡਾਂ ਵੱਲ ਕਿੱਦਾਂ ਤੋਰਨਾ, ਤੇ ਉਸ ਰਿਗਾਰਡਿੰਗ ਹੀ ਇਹ ਜਲੰਧਰ ਦਾ ਇੱਕ ਦੁਆਬੇ ਰੀਜਨ ਦਾ ਮੈਂ ਕਹੂੰਗਾ ਇੱਕ ਅਹਿਮ ਪ੍ਰੋਜੈਕਟ ਸੀਗਾ। ਤੇ ਅੱਜ ਅਸੀਂ ਰਿਵਿਊ ਮੀਟਿੰਗ ਕੀਤੀ, ਸਟੱਡੀ ਕੀਤਾ ਸਾਰਾ, ਤੇ ਅਸੀਂ ਵਿਸ਼ਵਾਸ ਦਵਾਉਂਦੇ ਕਿ ਜਿਹੜਾ ਪ੍ਰੋਜੈਕਟ ਅਸੀਂ ਸ਼ੁਰੂ ਕੀਤਾ ਹੈਗਾ, ਇੱਕ ਬਹੁਤ ਹੀ ਵਰਲਡ ਮੈਂ ਕਹੂੰਗਾ ਰਿਨਾਊਂਡ ਪ੍ਰੋਜੈਕਟ ਹੈਗਾ, ਤੇ ਅਸੀਂ ਇਹਨੂੰ ਟਾਈਮਲੀ ਅਸੀਂ ਪੂਰਾ ਕਰਾਂਗੇ। ਕੁਝ ਪ੍ਰੋਬਲਮਸ ਕਰਕੇ ਕੁਝ ਸਮੇਂ ਪਹਿਲਾਂ ਇਹ ਸਿਰੇ ਨਹੀਂ ਚੜ੍ਹ ਸਕਿਆ, ਪਰ ਹੁਣ ਸਾਡੀ ਸਰਕਾਰ ਦੀ, ਸਾਡੀ ਖੁਦ ਦੀ, ਸਾਡੀ ਸਾਰੀ ਜਲੰਧਰ ਟੀਮ ਦੀ ਜ਼ਿੰਮੇਵਾਰੀ ਹੈ ਅਸੀਂ ਆਪਾਂ ਟਾਈਮਲੀ ਇਹਨੂੰ ਖਤਮ ਕਰੀਏ, ਤੇ ਜਿਹੜੀ ਫੈਸਿਲਿਟੀਜ਼ ਅਸੀਂ ਆਪਾਂ ਕਿਹਾ ਸੀ ਇੱਥੇ ਲਿਆਉਣ ਵਾਸਤੇ, ਚਾਹੇ ਕ੍ਰਿਕਟ ਸਟੇਡੀਅਮ ਹੋਵੇ, ਚਾਹੇ ਹਾਕੀ ਦਾ ਹੋਵੇ, ਚਾਹੇ ਸਾਈਕਲਿੰਗ ਵਾਸਤੇ ਹੋਵੇ ਜਾਂ ਜੋਗਿੰਗ ਪਾਰਕ ਹੋਵੇ, ਜੋਗਿੰਗ ਟਰੈਕ ਹੋਵੇ, ਸਾਰੇ ਅਸੀਂ ਆਪਾਂ ਲੈ ਕੇ ਆਵਾਂਗੇ। ਤੇ ਇਹ ਵੀ ਅਸੀਂ ਆਪਾਂ ਡਿਸਕਸ ਕੀਤਾ ਸੀ ਅਬਾਊਟ ਆਫਟਰ ਵਨ ਮੰਥ ਅਸੀਂ ਆਪਾਂ, ਚਲੋ ਹੁਣ ਤਾਂ ਬਰਸਾਤ ਸੀ, ਅਸੀਂ ਇੱਥੇ ਮੀਟਿੰਗ ਕਰ ਲਈ ਹੈ, ਅਗਲੀ ਵਾਰ ਅਸੀਂ ਮਹੀਨੇ ਬਾਅਦ ਅਸੀਂ ਆਪਾਂ ਗਰਾਊਂਡ ਤੇ ਜਾ ਕੇ ਅਸੀਂ ਆਪਾਂ ਸਾਰੇ ਨੂੰ ਪ੍ਰੋਜੈਕਟ ਦੇ ਆਪਾਂ ਆਪਾਂ ਨੂੰ ਦੇਖਾਂਗੇ, ਆਪਾਂ ਇਨਸਪੈਕਸ਼ਨ ਇਹਦੀ ਕਰਾਂਗੇ।
ਲਈ ਇੱਥੇ ਕੰਮ ਕੰਪਲੀਟ ਹੋਏਗਾ। ਤੇ ਮੇਰੀ ਨਜ਼ਰ ਦੇ ਵਿੱਚ ਕੁਝ ਕੰਮ ਸੀਗੇ ਜੋ ਮੈਂ ਇਹਨਾਂ ਦੀ ਨਜ਼ਰ 'ਚ ਕੀਤੇ ਕਿ ਕੰਮ ਸਟਾਰਟ ਨਹੀਂ ਹੋਇਆ, ਕੁਝ ਡਿਲੇ ਸੀ, ਹਰ ਪ੍ਰੋਸੈਸ ਦੇ ਵਿੱਚ ਥੋੜਾ ਜਿਹਾ ਟਾਈਮ ਲੱਗ ਰਿਹਾ ਸੀਗਾ।
ਜੀ।
ਡੀ ਸਾਹਿਬ ਨੇ, ਕਮਿਸ਼ਨਰ ਸਾਹਿਬ ਨੇ, ਇਹਨਾਂ ਸਾਰਿਆਂ ਨੇ ਦੱਸਿਆ ਕਿ ਕੀ ਕੀ ਮੁਸ਼ਕਲਾਂ ਆਈਆਂ, ਬਟ ਉਹਨਾਂ ਮੁਸ਼ਕਲਾਂ ਦੇ ਬਾਵਜੂਦ ਵੀ ਕੰਮ ਜਿਹੜਾ ਕਹਿੰਦੇ ਅਸੀਂ ਟਾਈਮਲੀ ਕੰਪਲੀਟ ਕਰ ਦਾਂਗੇ। ਬਟ ਤੁਸੀਂ ਇੱਥੇ ਆਏ ਹੋ, ਮੈਂ ਜ਼ਰੂਰ ਚਾਹਾਂਗਾ ਕਿ ਥੋੜਾ ਜਿਹਾ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਅਸੀਂ ਸਰਕਾਰ ਦੇ ਨਾਲ ਕੰਮ ਕਰਦੇ ਹਾਂ, ਸਰਕਾਰ ਦੇ ਵਿੱਚ ਹਾਂ, ਕਿ ਅਸੀਂ ਟਾਈਮਲੀ ਜਿਹੜੇ ਵਾਅਦੇ ਕੀਤੇ ਉਹਨਾਂ ਨੂੰ ਅਸੀਂ ਪੂਰਾ ਕੀਤਾ ਜਾਵੇ।
ਜੀ,
ਤੁਸੀਂ ਆਏ ਹੋ, ਅਗਲੇ ਮਹੀਨੇ ਵੀ ਆਪਾਂ ਇੱਕ ਹੋਰ ਚੱਕਰ ਰੱਖਿਆ ਤੇ ਉਮੀਦ ਕਰਦੇ ਹਾਂ ਕਿ ਜਿਵੇਂ ਡੀ ਸਾਹਿਬ ਕਹਿ ਰਹੇ, ਕਮਿਸ਼ਨਰ ਸਾਹਿਬ ਕਹਿ ਰਹੇ ਕਿ ਟਾਈਮਲੀ ਇਹ ਕੰਮ ਕੰਪਲੀਟ ਕਰ ਦਿੱਤਾ ਜਾਏਗਾ, ਤੇ ਉਹ ਕਦੀ ਸਰਕਾਰ ਦਾ ਵਜੂਦ ਪਤਾ ਲੱਗਦਾ ਕਿ ਜਿਹੜਾ ਕੰਮ ਕਹਿੰਦੇ।
ਜੀ ਬਿਲਕੁਲ। ਹੂੰ ਹੂੰ।
ਕੀਤਾ ਸੀ। ਅੱਜ ਉਸ ਦੀ ਰਿਵਿਊ ਮੀਟਿੰਗ ਕਰਨ ਵਾਸਤੇ ਆਏ ਸਾਡੇ ਬਹੁਤ ਸਤਿਕਾਰਯੋਗ ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ। ਉਹਦੇ ਨਾਲ ਬਹੁਤ ਹੀ ਸਤਿਕਾਰਯੋਗ, ਮੈਂ ਦੇਖ ਰਿਹਾ ਸੀ ਕਿ ਸਰਦਾਰ ਹਰਭਜਨ ਸਿੰਘ ਭੱਜੀ ਜੀ ਨੂੰ ਆਪਣੀਆਂ ਪੁਰਾਣੀਆਂ ਯਾਦਾਂ ਵੀ ਆ ਰਹੀਆਂ ਸਨ। ਉਹ ਬਹੁਤ ਉਹਨਾਂ ਨੂੰ ਮਹਿਸੂਸ ਹੋ ਰਿਹਾ ਸੀ ਜਿਹੜੀ ਸਾਡੀ ਪਿਚ ਓਰੀਜਨਲ ਉੱਥੇ ਹੈਗੀ ਸੀ, ਉਹ ਕਿੱਥੇ ਚਲੀ ਗਈ ਹੈ, ਕਿਉਂਕਿ ਨਾ ਉੱਥੇ ਖੇਡ ਕੇ, ਉੱਥੇ ਪ੍ਰੈਕਟਿਸ ਕਰਕੇ ਅੱਜ ਇੰਟਰਨੈਸ਼ਨਲ ਹਸਤੀ ਬਣੇ ਨੇ। So he is very much concerned about this project. ਅੱਛੀ ਗੱਲ ਹੈ, ਬਹੁਤ ਅੱਛਾ ਲੱਗ ਰਿਹਾ ਹੈ। ਦੇ ਨਾਲ ਸਾਡੇ ਮੇਅਰ ਸਾਹਿਬ, ਮੇਰੇ ਵੀਰ ਨਿਤਿਨ ਕੋਹਲੀ ਜੀ, ਭੈਣ ਰਾਜਿੰਦਰ ਕੌਰ ਥਿਆੜਾ ਜੀ, ਜ਼ਿਲ੍ਹਾ ਪ੍ਰਧਾਨ ਜੀ, ਡੀਸੀ ਸਾਹਿਬ, ਕਮਿਸ਼ਨਰ ਸਾਹਿਬ ਔਰ ਸਾਰੇ ਜਿਹੜੇ ਆਫਿਸ ਬੇਅਰਰ ਆਏ ਨੇ, ਸਾਰਿਆਂ ਦਾ ਮੈਂ ਧੰਨਵਾਦ ਵੀ ਕਰਨਾ ਔਰ ਇਹ ਜਿਹੜੀ ਰਿਵਿਊ ਮੀਟਿੰਗ ਰੱਖੀ ਹੈ ਬਹੁਤ, ਕਿਉਂਕਿ ਕਿਸੇ ਵੀ ਕੰਮ ਦਾ ਅਗਰ ਪਰਸੂ ਕੀਤਾ ਜਾਵੇ ਤਾਂ ਹੀ ਜਲਦੀ ਬਣਦਾ ਹੈ, ਟਾਈਮਲੀ ਬਣਦਾ ਹੈ। ਸੋ ਇਹ ਕਿਸੇ ਵੀ ਕੰਮ ਦੀ ਜਦੋਂ ਤੁਸੀਂ ਅੱਜ ਰਿਵਿਊ ਕਰਨ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨੇ ਆ। ਅਸੀਂ ਤੁਹਾਡੇ ਨਾਲ ਆ, ਕਿਉਂਕਿ ਜਿਹੜਾ ਜਲੰਧਰ ਸ਼ਹਿਰ ਹੈਗਾ, ਇਹ ਦੁਨੀਆ ਦੇ ਉੱਪਰ ਮਸ਼ਹੂਰ ਹੈਗਾ ਕੇਵਲ ਤਾਂ ਕੇਵਲ ਸਪੋਰਟਸ ਇੰਡਸਟਰੀ ਦੇ ਕਾਰਨ। ਵਰਲਡ ਲੈਵਲ ਤੇ ਐਵਰੀਵੇਅਰ ਅਗਰ ਕੋਈ ਚਰਚਾ ਹੁੰਦੀ ਹੈ ਤੇ ਜਲੰਧਰ ਦਾ ਨਾਮ ਆਉਂਦਾ ਹੈ ਕਿ ਦੁਨੀਆ ਦੇ ਵਿੱਚ ਸਭ ਤੋਂ ਸਪੋਰਟਸ ਇੰਡਸਟਰੀ ਜੋ ਹੈ ਇੱਥੇ ਹੈਗੀ ਹੈ। ਸੋ ਉਹਦੇ ਨਾਲ ਨਾਲ ਜਦੋਂ ਕੰਡੀਸ਼ਨ ਹੋਏਗੀ ਕਿ ਸਪੋਰਟਸ ਹੱਬ ਇੱਥੇ ਬਣੇਗਾ, ਸਾਡੇ ਸ਼ਹਿਰ ਨੂੰ ਹੋਰ ਚਾਰ।